ਨਸ਼ੇ ਦਾ ਟੀਕਾ ਲਗਾਉਣ ਨਾਲ 22 ਸਾਲਾਂ ਨੌਜਵਾਨ ਦੀ ਹੋਈ ਮੌਤ, ਨਹੀਂ ਰੁਕ ਰਿਹਾ ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਆਮ ਨਸ਼ਾ ਸਾਡੇ ਚੌਂਕ 'ਚ ਵੇਚਦਾ, ਅਲਗੋਂ ਕੋਠੀ ਬਹੁਤ ਨਸ਼ਾ ਵੇਚਦਾ ਜੇ, ਤਿੰਨ ਚਾਰ ਮੌਤਾਂ ਅੱਗੇ ਹੋ ਚੁੱਕੀਆਂ।
ਇਹਨੂੰ ਇਹ ਤਕਰੀਬਨ ਸਾਲ ਹੀ ਹੋਇਆ, ਸਾਨੂੰ ਸਾਲ ਦਾ ਬਾਅਦ ਪਹਿਲਾਂ ਕਰਦਾ ਰਿਹਾ ਸੀ, ਪਰ ਸਾਨੂੰ ਹੁਣ ਲੱਗਾ ਪਤਾ ਸਾਲ ਕੁ ਹੋ ਗਿਆ।
ਬੇਸਿਕਲੀ ਹੁੰਦਾ ਕੀ ਹੈ ਵੀ ਜਿਹੜੀ ਨਸ਼ਾ ਛਡਾਊ ਕੇਂਦਰ ਤੋਂ ਗੋਲੀ ਮਿਲਦੀ ਹੈ, ਕਈ ਵਾਰੀ ਉਹ ਜਿਹੜੇ ਨਸ਼ਾ ਛੱਡਣ ਦੇ ਰੂਪ ਦੇ ਵਿੱਚ ਗੋਲੀ ਲੈਂਦੇ ਨੇ, ਉਹਨੂੰ ਘੋਲ ਕੇ ਟੀਕੇ ਦੇ ਰੂਪ 'ਚ ਲਾ ਲੈਂਦੇ ਆ, ਜਿਸ ਕਾਰਨ ਕਰਕੇ ਜਿਹੜੀਆਂ ਕਈ ਮੌਤਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ।
TARAN TARN ਦੇ ਕਸਬਾ ਅਲਗੋਂ ਕੋਠੀ ਵਿੱਚ ਸ਼ਰੇਆਮ ਵਿਕਦੇ ਨਸ਼ੇ ਦੇ ਨਾਲ ਇੱਕ 22 ਸਾਲਾਂ ਨੌਜਵਾਨ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਮ੍ਰਿਤਕ ਨੌਜਵਾਨ ਦੀ ਪਹਿਚਾਣ ਅਜੇ ਵਾਸੀ ਅਲਗੋਂ ਕੋਠੀ ਦੇ ਰੂਪ ਵਿੱਚ ਹੋਈ ਹੈ। ਜ਼ਿਕਰਯੋਗ ਹੈ ਕਿ ਉਪਰੋਕਤ ਨੌਜਵਾਨ ਦੇ ਵੱਲੋਂ ਘਰ ਦੇ ਹੀ ਬਾਥਰੂਮ ਦੇ ਅੰਦਰ ਆਪਣੇ ਸਰੀਰ ਦੇ ਪ੍ਰਾਈਵੇਟ ਪਾਰਟ ਵਿੱਚ ਟੀਕਾ ਲਗਾਉਣ ਨਾਲ ਉਸ ਦੀ ਮੌਤ ਹੋਈ ਹੈ ਅਤੇ ਮ੍ਰਿਤਕ ਨੌਜਵਾਨ ਦੇ ਪਿਤਾ ਨੇ ਉਸ ਦੇ ਮ੍ਰਿਤਕ ਦੇਹ ਦੇ ਕੋਲੋਂ ਨਸ਼ੇ ਦਾ ਟੀਕਾ ਲਾਉਣ ਵਾਲੀ ਸਿਰਿੰਜ ਵੀ ਬਰਾਮਦ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਪਿਤਾ ਰਮੇਸ਼ ਕੁਮਾਰ ਅਤੇ ਚਾਚਾ ਬਲਜੀਤ ਕੁਮਾਰ ਨੇ ਦੱਸਿਆ ਕਿ ਉਹਨਾਂ ਨੇ ਅਨੇਕਾਂ ਵਾਰ ਉਸ ਨੂੰ ਨਸ਼ਾ ਛੱਡ ਕੇ ਚੰਗੀ ਜ਼ਿੰਦਗੀ ਜਿਊਣ ਲਈ ਸਮਝਾਇਆ ਸੀ, ਪਰੰਤੂ ਪਰਿਵਾਰਕ ਮੈਂਬਰਾਂ ਵੱਲੋਂ ਨਸ਼ੇ ਤੋਂ ਵਰਜਿਤ ਕਰਨ ਦੇ ਬਾਵਜੂਦ ਵੀ ਉਹਨਾਂ ਦਾ ਨੌਜਵਾਨ ਨਸ਼ੇ ਦਾ ਪੱਕਾ ਆਦੀ ਹੋ ਗਿਆ ਸੀ ਅਤੇ ਬੀਤੇ ਦਿਨੀ ਉਹਨਾਂ ਨੂੰ ਪਤਾ ਲੱਗਿਆ ਕਿ ਉਸ ਦੇ ਘਰ ਦੇ ਬਾਥਰੂਮ ਵਿੱਚ ਹੀ ਲਾਸ਼ ਮਿਲੀ ਹੈ, ਜਿਸ ਦੀ ਮੌਤ ਕੇ ਪ੍ਰਾਈਵੇਟ ਪਾਰਟ ਤੇ ਨਸ਼ੇ ਦਾ ਟੀਕਾ ਲਗਾਉਣ ਨਾਲ ਹੋਈ ਹੈ। ਉਧਰ ਮ੍ਰਿਤਕ ਦੇ ਪਿਤਾ ਦੇ ਚਾਚੇ ਨੇ ਇਹ ਵੀ ਦੱਸਿਆ ਕਿ ਅਲਗੋਂ ਕੋਠੀ ਦੇ ਵਿੱਚ ਸ਼ਰੇਆਮ ਹੀ ਨਸ਼ਾ ਵਿਕ ਰਿਹਾ ਹੈ, ਪਰੰਤੂ ਪੁਲਿਸ ਦਰਸ਼ਕ ਬਣ ਕੇ ਤਮਾਸ਼ਾ ਹੀ ਦੇਖ ਰਹੀ ਹੈ, ਜਦਕਿ ਕੋਈ ਵੀ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਜਾ ਰਹੀ। ਹੁਣ ਪਰਿਵਾਰਕ ਮੈਂਬਰਾਂ ਨੇ ਐਸਐਸਪੀ ਦੇ ਕੋਲੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਸੰਬੰਧੀ ਬਰੀਕੀ ਨਾਲ ਜਾਂਚ ਕਰਕੇ ਨਸ਼ੇ ਦੇ ਸੌਦਾਗਰਾਂ ਨੂੰ ਫੜਿਆ ਜਾਵੇ ਤਾਂ ਕਿ ਹੋਰ ਨੌਜਵਾਨ ਉਹਨਾਂ ਦੇ ਪੁੱਤਰ ਵਾਂਗ ਨਸ਼ੇ ਦੀ ਭੇਟ ਨਾ ਚੜ੍ਹ ਸਕਣ। ਉਧਰ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤਇੰਦਰ ਸਿੰਘ ਨੇ ਕਿਹਾ ਕਿ ਮੀਡੀਆ ਦੇ ਮਾਧਿਅਮ ਦੇ ਰਾਹੀਂ ਉਹਨਾਂ ਨੂੰ ਨਸ਼ੇ ਦੇ ਨਾਲ ਨੌਜਵਾਨ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ ਅਤੇ ਉਹ ਇਸ ਸੰਬੰਧੀ ਜਾਂਚ ਵੀ ਕਰਵਾ ਰਹੇ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਭਾਜੀ, ਆਪਣਾ ਨਾਮ ਤੇ ਪਿੰਡ ਕਿਹੜਾ ਹੈ?
ਮੇਰਾ ਨਾਮ ਜੀ ਰਮੇਸ਼ ਕੁਮਾਰ ਹੈ, ਅਲਗੋਂ ਕੋਠੀ ਦਾ ਮੈਂ ਰਹਿਣ ਵਾਲਾ।
ਤੇ ਆਹ ਜਿਹੜੇ ਮੁੰਡੇ ਦੀ, ਨੌਜਵਾਨ ਦੀ ਮੌਤ ਹੋਈ ਹੈ, ਕਿਸ ਕਾਰਨ ਕਰਕੇ ਮੌਤ ਹੋਈ ਹੈ?
ਇਹ ਨਸ਼ੇ ਕਰਕੇ ਹੋਈ ਹੈ ਜੀ।
ਇਹ ਨਸ਼ਾ ਕਦੋਂ ਦਾ ਕਰਨ ਡਿਆ ਸੀ ਤੇ ਕਿੰਨੇ ਚਿਰ ਦਾ ਕਰਦਾ ਹੈ?
ਤੇ ਜੀ ਸਾਨੂੰ ਤੇ ਆਹ ਸਾਲ ਕੁ ਤੋਂ ਹੀ ਪਤਾ ਲੱਗਾ ਸੀ।
ਕਿਸ ਚੀਜ਼ ਦਾ ਨਸ਼ਾ ਕਰਦਾ ਹੈ?
ਇਹ ਟੀਕੇ ਲਾਉਂਦਾ ਸੀ ਜੀ।
ਸਮੈਕ ਦਾ ਨਸ਼ਾ ਕਰਦਾ ਸੀ?
ਹਾਂਜੀ।
ਤੇ ਤੁਹਾਡੇ ਅੱਡੇ 'ਚ ਕੋਈ ਪੁਲਿਸ ਨਹੀਂ ਕਾਰਵਾਈ ਕਰਨ ਡਈ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇੱਥੇ ਜੀ।
ਕਿੰਨਾ ਕਿੰਨਾ ਕੁ ਨਸ਼ਾ ਵਿਕ ਰਿਹਾ ਅੰਗੂਠੀ 'ਚ?
ਸ਼ਰੇਆਮ ਨਸ਼ਾ ਸਾਡੇ ਚੌਂਕ 'ਚ ਵਿਕਦਾ ਜੀ ਅੱਡੇ ਆ। ਅਲਗੋਂ ਕੋਠੀ ਬਹੁਤ ਨਸ਼ਾ ਵਿਕਦਾ ਜੇ, ਤਿੰਨ ਚਾਰ ਮੌਤਾਂ ਅੱਗੇ ਹੋ ਚੁੱਕੀਆਂ ਨੌਜਵਾਨ।
ਬਾਕੀ ਪੁਲਿਸ ਕੋਈ ਨਹੀਂ ਕਾਰਵਾਈ ਕਰ ਰਹੀ?
ਹਾਂਜੀ।
ਸ਼ਾਹ ਜੀ, ਕੀ ਨਾਮ ਆ ਆਪਣਾ?
ਮਨਜੀਤ ਕੁਮਾਰ।
ਅੱਜ ਜਿਹਨਾਂ ਦੀ ਡੈਥ ਹੋਈ, ਤੁਹਾਡੇ ਕੀ ਲੱਗਦੇ ਆ?
ਭਤੀਜਾ ਮੇਰਾ।
ਕੀ ਕੰਮ ਕਰਦਾ ਸੀ?
ਹਾਂ, ਮੈਂ ਇੱਥੇ ਲੱਗਾ ਸੀ ਆਪਣੇ ਦੁਕਾਨ ਤੇ।
ਨਸ਼ਾ ਕਿਹੜਾ ਕਰਦਾ ਸੀ, ਕਿਸ ਕਾਰਨ ਮੌਤ ਹੋਈ ਉਹਦੀ?
ਟੀਕਾ ਕਰਕੇ ਸਮੈਦ ਨਸ਼ਾ ਕਰਦਾ ਸੀ, ਟੀਕਾ ਲੱਗ ਗਿਆ।
ਟੀਕਾ ਲੱਗਿਆ। ਤੇ ਨਸ਼ਾ ਅਲਗੋਂ ਕੋਠੀ ਕਿੰਨਾ ਕੁ ਵਿਕ ਰਿਹਾ ਹੈ?
ਬਹੁਤ ਜ਼ਿਆਦਾ ਵਿਕ ਰਿਹਾ ਜੀ, ਸ਼ਰੇਆਮ ਵਿਕ ਰਿਹਾ ਜੀ।
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ?
ਕੋਈ ਕਾਰਵਾਈ ਨਹੀਂ ਕਰ ਰਹੀ police.
ਇਹ ਨਸ਼ਾ ਕਿੰਨੇ ਚਿਰ ਤੋਂ ਕਰ ਰਿਹਾ ਸੀ ਮੁੰਡਾ?
ਇਹਨੂੰ ਇਹ ਤਕਰੀਬਨ ਸਾਲ ਹੀ ਹੋਇਆ ਸਾਨੂੰ, ਸਾਲ ਦਾ ਬਾਅਦ ਪਹਿਲਾਂ ਕਰਦਾ ਰਿਹਾ ਸੀ, ਪਰ ਸਾਨੂੰ ਹੁਣ ਲੱਗਾ ਪਤਾ ਸਾਲ ਕੁ ਹੋ ਗਿਆ।
ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਜੀ?
ਮੰਗ ਇਹ ਵੀ ਨਸ਼ਾ ਬੰਦ ਕੀਤਾ ਜਾਵੇ ਤੇ ਸਾਡਾ ਤਾਂ ਚਲੇ ਗਿਆ, ਗਾਂਹ ਹੋਰ ਨਾ ਕੋਈ ਜਾਵੇ।
ਸਰ, ਅਲਗੋਂ ਕੋਠੀ ਦੇ ਵਿੱਚ ਇੱਕ 22 ਕੁ ਸਾਲਾ ਨੌਜਵਾਨ ਦੀ ਘਰ ਦੇ ਵਿੱਚ ਹੀ ਨਸ਼ੇ ਦਾ ਟੀਕਾ ਲਗਾਉਣ ਨਾਲ ਮੌਤ ਹੋਈ ਹੈ। ਕੀ ਸਰ ਪੁਲਿਸ ਨੂੰ ਕੋਈ ਜਾਣਕਾਰੀ ਮਿਲੀ ਇਸ ਬਾਬਤ?
ਨਹੀਂ, ਹਜੇ ਤੱਕ ਤੇ ਮੈਂ ਚੌਂਕੀ ਤੋਂ ਵੀ ਪਤਾ ਕੀਤਾ ਤੇ ਥਾਣੇ ਤੋਂ ਵੀ ਪਤਾ ਕੀਤਾ, ਕੋਈ ਅਜਿਹੀ ਇਨਫੋਰਮੇਸ਼ਨ ਨਹੀਂ ਜਿਹੜੀ ਸਾਨੂੰ ਪ੍ਰਾਪਤ ਹੋਈ। ਤੁਸੀਂ ਦੱਸਿਆ ਇਹਦੇ ਮੁਤਲਕ ਮੈਂ ਜਿਹੜੀ ਕੰਸਰਨ ਪੁਲਿਸ ਅਥਾਰਟੀਜ਼ ਦੀ ਡਿਊਟੀ ਲਾ ਕੇ ਤੇ ਇਹਦੀ ਤਸਦੀਕ ਤੇ ਕਾਰਵਾਈ ਅਸੀਂ ਕਰਵਾ।
ਸਰ, ਪਰਿਵਾਰ ਕਹਿੰਦਾ ਨਜ਼ਰ ਆ ਰਿਹਾ ਤੇ ਮਤਲਬ ਕਿ ਸਾਡੇ ਅਲਗੋਂ ਕੋਠੀ 'ਚ ਸ਼ਰੇਆਮ ਨਸ਼ਾ ਵਿਕਦਾ ਹੈ। ਸਰ, ਕੋਈ ਨੱਥ ਮਾਰਨ ਲਈ ਕੋਈ ਅਗਾਂਹ ਤੁਹਾਡੇ ਵੱਲੋਂ ਕੋਈ ਕਦਮ?
ਦੇਖੋ, ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਕੁਆਂਟਲਾਂ ਦੇ ਹਿਸਾਬ ਨਾਲ ਅਸੀਂ ਜਿਹੜੀ ਹਿਰਨ ਰਿਕਵਰ ਕਰ ਚੁੱਕੇ ਹਾਂ। ਮੇਰੀ ਕੋਈ ਇਦਾਂ ਦੀ ਗੱਲ ਧਿਆਨ ਦੇ ਵਿੱਚ ਨਹੀਂ ਲਿਆਈ। ਬੇਸਿਕਲੀ ਹੁੰਦਾ ਕੀ ਹੈ ਵੀ ਜਿਹੜੀ ਨਸ਼ਾ ਛਡਾਊ ਕੇਂਦਰ ਤੋਂ ਗੋਲੀ ਮਿਲਦੀ ਹੈ, ਕਈ ਵਾਰੀ ਉਹ ਜਿਹੜੇ ਨਸ਼ਾ ਛੱਡਣ ਦੇ ਰੂਪ ਦੇ ਵਿੱਚ ਗੋਲੀ ਲੈਂਦੇ ਨੇ, ਉਹਨੂੰ ਘੋਲ ਕੇ ਟੀਕੇ ਦੇ ਰੂਪ 'ਚ ਲਾ ਲੈਂਦੇ ਆ, ਜਿਸ ਕਾਰਨ ਕਰਕੇ ਜਿਹੜੀਆਂ ਕਈ ਮੌਤਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ। ਸੋ ਅਜੇ ਤੱਕ ਇਹਦੀ ਕੋਈ ਸਾਨੂੰ ਇਨਫੋਰਮੇਸ਼ਨ ਤੇ ਨਹੀਂ ਮਿਲੀ। ਕੋਈ ਇਨਫੋਰਮੇਸ਼ਨ ਮਿਲਦੀ ਹੈ, ਉਹਦੇ ਮੁਤਾਬਕ ਅਸੀਂ ਨਿਯਮ ਮੁਤਾਬਕ ਕਾਰਵਾਈ ਕਰਾਂਗੇ।
ਜੇਕਰ ਪਰਿਵਾਰ ਬਿਆਨ ਦਰਜ ਕਰਾਉਂਦਾ?
ਬਿਲਕੁਲ ਜੀ, ਬਿਲਕੁਲ।